ਸੋ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਅਚਾਨਕ ਮੌਸਮ ਦੇ ਵਿੱਚ ਆਏ ਵੱਡੇ ਬਦਲਾਅ ਨੇ ਲੀਡਰਾਂ ਦੇ ਪਸੀਨੇ ਛੁਡਾ ਦਿੱਤੇ ਆ। ਪਾਰਾ 44 ਡਿਗਰੀ ਦੇ ਕਰੀਬ ਪਹੁੰਚ ਚੁੱਕਿਆ ਵਾ। ਜੇਕਰ ਗੱਲ ਕਰੀਏ ਹੌਟ ਸੀਟ ਗੁਰਦਾਸਪੁਰ ਦੀ, ਤਾਂ ਇਸ ਵੇਲੇ ਗੁਰਦਾਸਪੁਰ ਸੀਟ ਦੇ ਵਿੱਚ ਰੋਚਕ ਮੁਕਾਬਲਾ ਬਣਿਆ ਹੋਇਆ ਵਾ ਔਰ ਵੱਡੇ ਪੱਧਰ ਦੇ ਉੱਤੇ ਇੱਕ ਯੁਵਾ ਚਿਹਰਾ ਵਾ ਜਿਸ ਦਾ ਨਾਮ ਆ ਸੈਮੂਅਲ ਸੋਨੀ, ਔਰ ਰਾਜਨੀਤੀ ਦੇ ਵਿੱਚ ਇਹ ਨਵੇਂ ਚਿਹਰੇ ਨੇ ਲੀਡਰਾਂ ਦੇ ਪਸੀਨੇ ਜਿਹੜੇ ਆ ਜ਼ਿਆਦਾ ਛੁਡਾ ਦਿੱਤੇ ਆ। ਉਹਦਾ ਕਾਰਨ ਇਹ ਆ ਕਿ ਸੈਮੂਅਲ ਸੋਨੀ ਜੀ ਨੂੰ ਲਗਾਤਾਰ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਲੋਕਾਂ ਦਾ ਭਾਰੀ ਸਮਰਥਨ ਮਿਲ ਰਿਹਾ ਵਾ। ਸਾਡੇ ਨਾਲ ਇਸ ਵੇਲੇ ਗੱਲਬਾਤ ਕਰਨ ਦੇ ਲਈ ਸੈਮੂਅਲ ਸੋਨੀ ਜੀ ਮੌਜੂਦ ਨੇ। ਆਪਾਂ ਇਸ ਵੇਲੇ ਸ਼ਹਿਰ ਧਾਰੀਵਾਲ ਦੇ ਕਰੀਬ ਹਾਈਵੇ ਦੇ ਉੱਤੇ ਆਪਾਂ ਗੁਰਦਾਸਪੁਰ ਨੂੰ ਜਾ ਰਹੇ ਹਾਂ ਔਰ ਧਾਰੀਵਾਲ ਔਰ ਗੁਰਦਾਸਪੁਰ ਦੇ ਮੁੱਦਿਆਂ ਤੇ ਅਸੀਂ ਸੋਨੀ ਸਾਹਿਬ ਨਾਲ ਗੱਲ ਕਰਾਂਗੇ। ਹਾਂਜੀ ਸੋਨੀ ਸਾਹਿਬ, ਸਭ ਤੋਂ ਪਹਿਲਾਂ ਦੱਸ ਦਿਓ ਕਿ ਤੁਹਾਡੀ ਇਲੈਕਸ਼ਨ ਕੈਂਪੇਨ ਕਿੱਦਾਂ ਚੱਲ ਰਹੀ ਹੈ ਜੀ?
ਬੜੀ ਜ਼ਬਰਦਸਤ ਜੀ, ਸੱਚਮੁੱਚ ਬੜਾ ਆਨੰਦ ਆ ਰਿਹਾ ਔਰ ਬੜਾ ਲੋਕਾਂ ਦਾ ਪਿਆਰ ਮਿਲ ਰਿਹਾ। I can't explain, ਬਹੁਤ ਅੱਛਾ ਲੱਗ ਰਿਹਾ ਜੀ। ਬਹੁਤ ਅੱਛਾ ਲੱਗ ਰਿਹਾ।
ਸਰ, ਕੁਝ ਸਮਾਂ ਪਹਿਲਾਂ ਤੁਸੀਂ ਧਾਰੀਵਾਲ ਵੂਲਨ ਮਿਲ ਦਾ ਵਿਜ਼ਿਟ ਕਰਕੇ ਆਏ ਹੋ, ਕਿਸ ਤਰ੍ਹਾਂ ਦੇ ਉੱਥੇ ਹਾਲਾਤ ਲੱਗੇ ਨੇ ਔਰ ਕੀ ਉੱਥੋਂ ਦੇ ਜਿਹੜੇ ਕੁਝ ਬਚੇ EMPLOYEE ਨੇ, ਉਹਨਾਂ ਦੀਆਂ ਕੀ ਪ੍ਰੋਬਲਮਸ ਨੇ ਜਿਹੜੀਆਂ ਉਹਨਾਂ ਨੇ ਤੁਹਾਡੇ ਸਾਹਮਣੇ ਰੱਖੀਆਂ ਨੇ?
ਦੇਖੋ ਜੀ, ਮੈਂ ਹੁਣ ਤੱਕ ਬੜੀ ਜਗ੍ਹਾ ਤੇ ਗਿਆ, ਲੇਕਿਨ ਸਭ ਤੋਂ ਜਿਹੜਾ ਬੈਡ ਐਕਸਪੀਰੀਅੰਸ ਰਿਹਾ ਨਾ, ਸਭ ਤੋਂ ਵੱਡਾ ਇੱਕ ਝਟਕਾ ਲੱਗਾ, ਜਿਹੜਾ ਦੁੱਖ ਲੱਗਾ, ਉਹ ਇਹ ਸੀਗਾ ਕਿ ਮੈਂ ਅੱਜ ਉਸ ਜਗ੍ਹਾ ਤੇ ਗਿਆ ਜਿਹਦਾ ਨਾਂ, ਜਿਹਦਾ ਡੰਕਾ ਪੂਰੀ ਦੁਨੀਆ ਤੇ ਵੱਜਦਾ, ਉਹ ਮਿਲ ਹੈ ਔਰ ਏਰੀਆ 'ਚ ਇੰਨੀ ਫੇਮਸ ਹੈ, Asia the one of the most famous mill ਹੈ ਔਰ ਉੱਥੇ ਜਾਣ ਦਾ ਮੌਕਾ ਮਿਲਿਆ। ਮੈਂ ਬੜਾ ਐਕਸਾਈਟਡ ਸੀਗਾ, ਲੇਕਿਨ ਜਿੱਦਾਂ ਹੀ ਮੈਂ ਐਂਟਰ ਕੀਤਾ, ਜਿੱਦਾਂ ਹੀ ਮੈਂ ਸਟਾਫ ਨੂੰ ਮਿਲਿਆ, EMPLOYEES ਨੂੰ ਮਿਲਿਆ, ਔਰ ਬੜੇ ਸ਼ੌਕਿੰਗ ਗੱਲ ਹੈ ਜੀ, ਬੜੀ ਸ਼ੌਕਿੰਗ ਗੱਲ ਹੈ, 26 ਮਹੀਨਿਆਂ ਤੋਂ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲੀਆਂ। 26 ਮਹੀਨਿਆਂ ਤੋਂ ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ। ਤੁਸੀਂ ਸੋਚ ਕੇ ਵੇਖੋ, ਸੁਬਾਹ ਬੰਦਾ ਜਾਂਦਾ ਹੈ, ਮਹੀਨੇ ਬਾਅਦ 1 ਤਰੀਕ ਆਉਂਦੀ ਹੈ ਤੇ ਉਹਨੂੰ ਆਸ ਹੁੰਦੀ ਹੈ, ਆਪਣੇ ਬੱਚਿਆਂ ਦੇ ਖਰਚੇ ਨੇ, ਘਰਾਂ ਦੇ ਰਸੋਈ ਦੇ ਖਰਚੇ ਨੇ, ਲੋਕਾਂ ਨੇ ਕਈ ਤਰ੍ਹਾਂ ਦੇ ਆਪਣੇ ਖਰਚੇ ਨੇ ਉਹਨਾਂ ਦੇ, ਲੇਕਿਨ ਉਹ ਬੰਦੇ ਨੂੰ 26 ਮਹੀਨਿਆਂ ਤੋਂ ਸੈਲਰੀ ਨਹੀਂ ਮਿਲੀ। ਇਹ ਤੋਂ ਵੱਧ ਬੁਰੀ ਹੋਰ ਕਿਹੜੀ ਗੱਲ ਹੋ ਸਕਦੀ ਹੈ?
ਸਰ, ਕੀ ਕੁਝ ਹੋਰ ਮੁਸ਼ਕਲਾਂ ਵੀ ਉਹਨਾਂ ਨੇ ਦੱਸੀਆਂ? ਕੁਝ ਇਹ ਵੀ ਪਤਾ ਲੱਗਾ ਸੀਗਾ ਕਿ ਰਿਟਾਇਰਡ EMPLOYEES ਵੀ ਤੁਹਾਨੂੰ ਮਿਲੇ ਸੀਗੇ। ਉਹ ਜਿਹੜੇ ਰਿਟਾਇਰਡ ਕਾਫੀ ਲੋਕ ਤੁਹਾਨੂੰ ਮਿਲੇ, ਉਹਨਾਂ ਨੇ ਕੀ ਮੁਸ਼ਕਲਾਂ ਦੱਸੀਆਂ ਨੇ ਸਰ, ਥੋੜ੍ਹਾ ਦੱਸ ਦਿਓ।
ਦੇਖੋ, ਰਿਟਾਇਰਡ ਜਿਹੜੇ EMPLOYEE ਸੀਗੇ, ਪੈਨਸ਼ਨ ਜਿਹੜੇ EMPLOYEE ਸੀਗੇ ਰਿਟਾਇਰਡ, ਉਹਨਾਂ ਦਾ ਤੇ ਦੁੱਖ ਉਹਨਾਂ ਤੋਂ ਵੀ ਗੰਭੀਰ। ਕਹਿਣ ਦਾ ਮਤਲਬ ਆ ਕਿ ਉਹ ਰਿਟਾਇਰਡ ਹੋ ਚੁੱਕੇ ਨੇ, ਲੇਕਿਨ ਹਾਲੇ ਤੱਕ ਉਹਨੂੰ ਗ੍ਰੈਚੁਇਟੀ ਨਹੀਂ ਮਿਲੀ, ਉਹਨਾਂ ਦੇ ਫੰਡਸ ਨਹੀਂ ਮਿਲੇ। ਉਹ ਫੰਡਸ ਜਿਹੜੇ ਕੱਟੇ ਜਾਂਦੇ ਨੇ ਕਿ ਜਦੋਂ ਬੰਦਾ ਰਿਟਾਇਰਡ ਹੋਏਗਾ, ਠੀਕ ਹੈ, ਉਸ ਤੋਂ ਬਾਅਦ ਉਹਦੇ ਬਾਕੀ ਰਹਿੰਦੇ ਜੀਵਨ ਵਾਸਤੇ ਸਹਾਇਤਾ ਕਰੇਗਾ। ਔਰ ਬੜਾ ਦੁੱਖ ਲੱਗਾ, ਪਤਾ ਲੱਗਾ ਕਿ ਰਿਟਾਇਰਡ ਹੋ ਕੇ ਲੋਕ ਟਾਈਮ ਵੀ ਸਪੈਂਡ ਕਰ ਚੁੱਕੇ ਨੇ ਔਰ ਕਈਆਂ ਦੀ ਡੈਥ ਹੋ ਚੁੱਕੀ ਹੈ, ਸਾਰਿਆਂ ਦੇ ਪੈਸਾ ਬਲੌਕ ਪਿਆ ਹੈ, ਕੋਈ ਗੱਲ ਨਹੀਂ ਕਰ ਰਿਹਾ ਇਸ ਮੁੱਦੇ ਤੇ, ਕੋਈ ਗੱਲ ਨਹੀਂ ਕਰ ਰਿਹਾ।
ਸੋਨੀ ਸਾਹਿਬ, ਜੇਕਰ ਗੱਲ ਕਰੀਏ ਤਾਂ ਤਮਾਮ ਲੀਡਰ ਧਾਰੀਵਾਲ ਵੂਲਨ ਮਿਲ ਤੋਂ ਦੂਰੀ ਬਣਾ ਕੇ ਰੱਖੇ, ਮਤਲਬ ਚੱਲ ਰਹੇ ਨੇ ਔਰ ਸੈਮੂਅਲ ਸੋਨੀ ਦੇ ਕੋਲ ਕੀ ਕੋਈ ਰੋਡ ਮੈਪ ਹੈ ਜਿਹਦੇ ਨਾਲ ਇਹ ਮਿੱਲ ਜਿਹੜੀ ਹੈ ਦੁਬਾਰਾ ਚੱਲ ਸਕੇ ਔਰ ਇਲਾਕੇ ਦੇ ਵਿੱਚ ਖੁਸ਼ਹਾਲੀ ਔਰ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਸਕੇ?
ਵੇਖੋ ਜੀ, ਮੈਂ ਰਾਜਨੀਤੀ 'ਚ ਮੇਰਾ ਆਉਣ ਦਾ ਜਿਹੜਾ ਸਭ ਤੋਂ ਵੱਡਾ ਬਰਡਨ ਔਰ ਸਭ ਤੋਂ ਵੱਡੀ ਪੇਨ ਇਹੀ ਹੈ ਕਿ ਮੈਂ ਕਿਸੇ ਨਾ ਕਿਸੇ ਤਰ੍ਹਾਂ, ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਰੋਜ਼ਗਾਰ ਮੁਹੱਈਆ ਕਰਵਾ ਦਿਆਂ। ਉਹ ਲੋਕ ਕੈਨੇਡਾ ਨੂੰ, ਆਸਟ੍ਰੇਲੀਆ ਨੂੰ, ਯੂਕੇ ਨੂੰ ਮੂੰਹ ਨਾ ਕਰਨ, ਆਪਣੇ ਦੇਸ਼ 'ਚ ਰਹਿਣ। ਸਭ ਤੋਂ ਵੱਡੀ ਮੇਰੀ ਪੇਨ, ਮੇਰਾ ਬਰਡਨ ਇਹੀ ਆ ਕਿ ਮੈਂ ਜਵਾਨਾਂ ਵਾਸਤੇ ਰੋਜ਼ਗਾਰ ਮੁਹੱਈਆ ਕਰਾ ਸਕਾਂ। ਮੇਰੇ ਕੋਲ ਬੜਾ ਵਧੀਆ ਪਲਾਨ ਹੈ। ਮੈਂ ਸੋਚਦਾ ਕਿ ਵੇਖੋ, ਇਹਦੀ ਪ੍ਰਾਈਮ ਪਲੇਸ ਹੈ, ਪ੍ਰਾਈਮ ਲੋਕੇਸ਼ਨ ਹੈ ਧਾਰੀਵਾਲ ਦੀ ਮਿੱਲ ਦੀ, ਲਾਗੇ ਹੀ ਤਿਬੜੀ ਕੈਂਟ ਹੈ, ਲਾਗੇ ਹੀ ਯਾਨੀ ਕਿ J&K ਦਾ ਆਰਮੀ ਬੇਸ ਹੈ, ਲਾਗੇ ਹੀ ਡੇਰਾ ਬਾਬਾ ਨਾਨਕ ਆਰਮੀ ਬੇਸ ਹੈ, ਡੇਰਾ ਬਾਬਾ ਨਾਨਕ ਦਾ, ਠੀਕ ਹੈ। ਕਿਉਂ ਨਾ ਇਸ ਮਿੱਲ ਨੂੰ ਅਸੀਂ ਆਰਮੀ ਦੇ ਹਵਾਲੇ ਕਰ ਦਈਏ, ਉਹ ਖੁਦ ਚਲਾਉਣ। ਕਿੰਨੇ ਵੂਲਨ ਪ੍ਰੋਡਕਟਸ, ਕਿੰਨੇ ਵੂਲਨ ਪ੍ਰੋਡਕਟਸ ਜਿਹੜੇ ਨੇ ਆਰਮੀ ਦੇ ਬਣਦੇ, ਉਹ ਸਭ ਕੁਝ ਇੱਥੇ ਬਣੇ। ਜੇ ਇਹੋ ਹੀ ਚੀਜ਼ ਚੱਲੀ ਜੇ ਔਰ ਕਿੰਨੇ ਨਵੇਂ ਜਵਾਨਾਂ ਨੂੰ ਰੋਜ਼ਗਾਰ ਮਿਲ ਜੇਗਾ ਔਰ ਪੁਰਾਣੇ ਮੁਲਾਜ਼ਮਾਂ ਨੂੰ ਗ੍ਰੈਚੁਇਟੀ ਮਿਲ ਜੇਗੀ ਔਰ ਜਿਹੜੇ 26 ਮਹੀਨੇ ਤਨਖਾਹ ਰੁਕੀ, ਉਹ ਵੀ ਚੱਲਣੀ ਸ਼ੁਰੂ ਹੋ ਜਾਏਗੀ। ਜੀ। ਪਰ ਸੋਚਣਾ ਕਿਹਨੇ, ਕਰਨਾ ਕਿਹਨੇ? ਕਿਉਂਕਿ ਕਿਸੇ ਦੇ ਅੰਦਰ ਬਰਡਨ ਨਹੀਂ ਹੈ। ਜੀ। ਲੀਡਰਾਂ ਦਾ ਇੱਕੋ ਹੀ ਕੰਮ ਆ, ਕਿਸੇ ਨਾ ਕਿਸੇ ਤਰ੍ਹਾਂ ਮੈਂ 8 ਕਰੋੜ ਰੁਪਈਆ ਲਾ ਕੇ ਇਲੈਕਸ਼ਨ ਲੜਾਂ ਤੇ ਕਿੱਦਾਂ ਮੈਂ 16 ਲੱਖ ਨੂੰ, 16 ਕਰੋੜ ਪੂਰਾ ਕਰਨਾ ਹੈ।
ਸੋਨੀ ਸਾਹਿਬ, ਜੇਕਰ ਗੱਲ ਕਰੀਏ ਤਾਂ ਅੱਤ ਦੀ ਗਰਮੀ ਦੇ ਬਾਵਜੂਦ ਇਹ ਵੀ ਪਤਾ ਲੱਗਾ ਕਿ ਜਿਹੜੀ ਵੂਲਨ ਮਿਲ ਦੀ ਹੀ ਪ੍ਰਾਪਰਟੀ ਹੈ, ਜਿਸ ਤਰ੍ਹਾਂ ਮਿਲ ਗਰਾਊਂਡ ਵਗੈਰਾ ਵਾ, ਪਤਾ ਲੱਗਾ ਕਿ ਤੁਸੀਂ ਉੱਥੇ ਵੀ ਵਿਜ਼ਿਟ ਕੀਤਾ ਵਾ ਔਰ ਕੀ ਕੋਈ ਉਸ ਨੂੰ ਵੀ ਖੇਡ ਸਟੇਡੀਅਮ ਬਣਾਉਣ ਦਾ ਕੋਈ ਪਲਾਨ ਹੈਗਾ ਤੁਹਾਡੇ ਇਸ ਚੋਣ ਪ੍ਰੋਸੈਸ ਵਿੱਚ?
ਵੇਖੋ ਜੀ, ਐਤਕੀ ਗਰਮੀ ਕੋਈ ਸ਼ੱਕ ਨਹੀਂ, 44 ਤੋਂ ਪਾਰ ਹੋ ਚੁੱਕਾ ਜੀ ਪਾਰਾ, ਪਾਰਾ ਜਿਹੜਾ 44 ਤੋਂ ਪਾਰ ਹੋ ਚੁੱਕਾ ਏ। ਔਰ ਮੈਂ ਕਹਿੰਦਾ ਕਿ ਭਾਵੇਂ ਐਤਕੀ ਜਾਣਾ ਵਿੱਚ ਸਰਕਾਰ, ਭਾਵੇਂ ਪਾਰਾ ਹੋ ਜਾਏ 70 ਪਾਰ। ਜੀ। ਕਹਿਣ ਦਾ ਮਤਲਬ ਹੈ, ਮੇਰੀ ਮੇਨ ਫੋਕਸ ਹੈਗਾ ਹੈ, ਉਹ ਗਰਾਊਂਡ ਵੀ ਮੈਂ ਦੇਖੀ ਹੈ, ਉੱਥੇ ਬੜਾ ਅੱਛਾ ਸਟੇਡੀਅਮ ਬਣ ਸਕਦਾ ਹੈ। ਬਹੁਤ ਕੁਝ ਨਵੀਂ ਰੀਤੀ ਨਾਲ, ਬੜੀ ਕੁਝ ਸਲਾਹ ਦੇ ਨਾਲ, ਆਰਕੀਟੈਕਟ ਦੇ ਨਾਲ ਸਲਾਹ ਦੇ ਨਾਲ ਔਰ ਬੜੇ ਡਿਪਾਰਟਮੈਂਟਸ ਨਾਲ ਸਲਾਹ ਕਰਕੇ ਅਸੀਂ ਉੱਥੇ ਬੜਾ ਵਧੀਆ ਅੱਗੇ ਪ੍ਰੋਗਰਾਮ ਚਲਾ ਸਕਦੇ ਹਾਂ, ਉੱਥੇ ਸਟੇਡੀਅਮ ਬਣਾ ਸਕਦੇ ਹਾਂ, ਬੜਾ ਕੁਝ ਹੋ ਸਕਦਾ। ਹਾਂ।
ਸੋਨੀ ਸਾਹਿਬ, ਜੇਕਰ ਗੱਲ ਕਰੀਏ ਨਸ਼ੇ ਦੇ ਮੁੱਦੇ ਤੇ, ਨਸ਼ਾ ਇਸ ਵੇਲੇ ਗੰਭੀਰ ਸਮੱਸਿਆ ਵਾ ਪੰਜਾਬ ਵਿੱਚ। ਸੈਮੂਅਲ ਸੋਨੀ ਜੀ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਤੋਂ ਬਾਹਰ ਕੱਢਣ ਦੇ ਲਈ ਕੀ ਉਪਰਾਲੇ ਕਰਨਗੇ?
ਵੇਖੋ ਜੀ, ਗੱਲ ਫੇਰ ਕਹਿੰਦੇ ਵੀ 100 ਹੱਥ ਰੱਸਾ ਤੇ ਸਿਰੇ ਤੇ ਗੰਢ, ਠੀਕ ਹੈ ਜੀ, ਜੇ ਦਈਏ ਆਪਾਂ ਰੋਜ਼ਗਾਰ ਵੰਡ, ਮਤਲਬ ਜੇ ਆਪਾਂ ਨੌਕਰੀ ਦੇ ਦਈਏ, ਹੁਣ ਕੰਮਕਾਰ ਹੈ ਕੋਈ ਨਹੀਂ, ਪਰ ਬੱਚਿਆਂ ਦੀ ਡ੍ਰੀਮ ਹੈ ਆਈਫੋਨ ਚਾਹੀਦਾ, ਬੱਚਿਆਂ ਦੀ ਡ੍ਰੀਮ ਹੈ ਮੈਂ ਬ੍ਰਾਂਡਡ ਕੱਪੜੇ ਪਾਉਣੇ ਆ, ਪਰ ਪੈਸੇ ਆਉਣੇ ਕਿੱਥੋਂ ਆ? ਠੀਕ ਹੈ, ਰੋਜ਼ਗਾਰ ਨਾ ਹੋਣ ਕਰਕੇ ਸਾਰੀ ਮਰਜ਼ ਦੀ ਦਵਾ ਇੱਕੋ ਹੀ ਆ, ਲੋਕਾਂ ਨੂੰ ਰੋਜ਼ਗਾਰ ਦੇ ਦਿਓ, ਫ੍ਰੀ ਦੀ ਰੇਵੜੀ ਛੱਡ ਦਿਓ, ਬਿਜਲੀ ਫ੍ਰੀ ਦੇ ਛੱਡ ਦਿਓ, ਬੰਦੇ ਦੇ ਜੇਬ 'ਚ ਪੈਸੇ ਪਾ ਦਿਓ, ਆਪਣੇ ਸਾਰੇ ਕੰਮ ਆਪੇ ਕਰ ਲੇਗਾ ਉਹ। ਰੋਜ਼ਗਾਰ ਮੇਨ ਚੀਜ਼ ਹੈ, ਉਹ ਜਵਾਨਾਂ ਨੂੰ ਮਿਲਣੀ ਚਾਹੀਦੀ ਹੈ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਗੁਰਦਾਸਪੁਰ ਤੋਂ ਚੋਣ ਲੜ ਰਹੇ ਉਮੀਦਵਾਰ ਸੈਮੂਅਲ ਸੋਨੀ, ਜਿਨ੍ਹਾਂ ਦਾ ਚੋਣ ਨਿਸ਼ਾਨ ਸਿਲੰਡਰ ਆ। ਕੁਝ ਸਮਾਂ ਪਹਿਲਾਂ ਇਹਨਾਂ ਨੇ ਅੱਤ ਦੀ ਗਰਮੀ ਦੇ ਬਾਵਜੂਦ ਧਾਰੀਵਾਲ ਮਿਲ ਦਾ ਇੱਕ ਵਿਜ਼ਿਟ ਕੀਤਾ ਵਾ ਔਰ ਕੁਝ ਮਿੱਲ ਦੇ ਬਚੇ ਹੋਏ ਕਰਮਚਾਰੀਆਂ ਨੇ ਆਪਣੀਆਂ ਮੁਸ਼ਕਲਾਂ ਤੋਂ ਸੋਨੀ ਜੀ ਨੂੰ ਜਾਣੂ ਕਰਵਾਇਆ ਵਾ ਔਰ ਸੋਨੀ ਜੀ ਨੇ ਪ੍ਰਮੁੱਖਤਾ ਦੇ ਨਾਲ ਕਿਹਾ ਵਾ ਕਿ ਜੇਕਰ ਇਸ ਵਾਰ ਲੋਕ ਇਹਨਾਂ ਨੂੰ ਲੋਕ ਸਭਾ ਤੱਕ ਭੇਜਦੇ ਹਨ ਤਾਂ ਧਾਰੀਵਾਲ ਦੀ ਵੂਲਨ ਮਿਲ ਨੂੰ ਇਹ ਜ਼ਰੂਰ ਚਲਾਉਣਗੇ। ਮੈਂ ਸੀਨੀਅਰ ਜਰਨਲਿਸਟ ਹਰੀਸ਼ ਕੱਕੜ ਔਰ ਕੰਵਲ ਸਿੰਘ ਦੇ ਨਾਲ Express news net ਤੋਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਤਮਾਮ ਤਾਜ਼ਾ ਔਰ ਇਲੈਕਸ਼ਨ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ ਆਪਣੇ ਇਸ ਚੈਨਲ Express news net ਦੇ ਨਾਲ। ਧੰਨਵਾਦ।